ਬਸ ਠੀਕ ਆ।
ਉਹ ਲੈ ਆ ਗਈ ਆ, ਆਏ ਹਾਏ।
ਪਹਿਲਾਂ ਮੈਨੂੰ ਇਹ ਦੱਸੋ ਵੀ ਸਾਨੂੰ ਕਹਿ ਕੇ ਤੇ ਆਪ ਕਿਹੜੇ ਪਾਸੇ ਚਲ ਗਏ ਸੀ?
ਹਾਂ। ਓਏ ਆਪ ਕੀ, ਮੈਂ ਜਰਾ ਕਿੱਥੋਂ ਬਾਹਰ ਨਿਕਲਿਆ, ਮੈਂ ਉਹਦੇ ਝੋਨੇ ਲੋ ਗੇੜਾ ਮਾਰ ਕੇ ਆਉਣਾ।
ਹਾਂ।
ਉਹ ਗਾੜੀ ਸਰਵਨ ਦੋਧੀ ਟੱਕਰ ਗਿਆ।
ਅੱਛਾ।
ਉਹ ਉਹਦੇ ਨਾਲ ਗੱਲੀ ਪੈ ਗਿਆ ਤੇ ਉਹ ਉੱਥੋਂ ਤੈਨੂੰ ਪਤਾ ਉਹ ਗੱਲ ਨਹੀਂ ਟੁੱਟਣ ਦਿੰਦਾ।
ਹਾਂ।
ਤੇ ਮੈਂ ਜਾਨ ਛਡਾਵਾਂ ਵੀ ਮੈਂ ਤੇ ਜਾਣਾ ਸੀ ਉਧਰ, ਘੜੀ ਹੋ ਕੇ ਆਉਣਾ ਵਾ। ਮੈਂ ਉਹ ਉਡੀਕਦੀ ਹੋਣੀ ਆ ਤੇਰੇ ਵੱਲੋਂ, ਤੇ ਪਰਿਓਂ ਵੀਰਾ ਆ ਗਿਆ ਮੈਂਬਰ।
ਆਹੋ। ਤੇ ਮੈਂ ਮਾਰ ਮਾਰ ਬਾਂਗਾ, ਮੈਂ ਕਿਹਾ ਘਰੇ ਕਿੱਥੇ ਚਲ ਗਏ, ਹਾਰ ਕੇ ਫਿਰ ਅਸੀਂ ਹੁਣ ਹੋ ਕੇ ਆਈਆਂ ਵਾਂ।
ਉਹ ਅਸੀਂ ਹੋ ਗਏ ਉੱਥੇ ਤਿੰਨ ਜਾਣੇ, ਉਹ ਉੱਥੇ ਬਸ ਜੂੰ ਗੱਲੀ ਪਈ। ਤੇ ਮੁੜ ਕੇ ਮੈਂ ਜਦੋਂ ਆਇਆ ਵਾਂ ਤੇ ਮੈਂ ਇੱਥੋਂ ਆਵਾਜ਼ਾਂ ਬੁੱਝਾਂ ਮਾਰੀਆਂ ਤੇ ਮੈਂ ਇਹ ਤੇ ਚੱਲ ਗਈਆਂ, ਹੈ ਹੀ ਨਹੀਂ। ਮੈਂ ਬਈ ਇੱਥੇ ਲੰਮੇ ਪੈ ਗਿਆ ਘੜੀ, ਮੈਂ ਕਿਹਾ ਚੱਲ ਘਰ ਕੋਈ ਨਹੀਂਗਾ।
ਮੈਨੂੰ ਇੰਨਾ ਗੁੱਸਾ, ਇੰਨਾ ਗੁੱਸਾ ਵੀ ਸਾਡੇ ਮਗਰ ਚੜੇ ਸੀ ਤੇ ਜੇ ਹੁਣ ਅਸੀਂ ਆਖਿਆ ਜਾਨੀਆਂ ਵਾ ਤੇ ਵਾਹ ਦੇ ਘੋੜੇ ਕਿਤੇ ਚੜ ਗਏ ਨੇ।
ਓਹੋ। ਉਹ ਗੁੱਸਾ ਨਹੀਂ ਕਰੀਦਾ ਹੀਦਾ ਐਵੇਂ।
ਗੁੱਸਾ ਨਹੀਂ ਕਰੀਏ, ਚਲਾਕ ਤਾਂ ਤੁਸੀਂ ਬਹੁਤ ਜ਼ਿਆਦੇ ਜੇ।
ਹਾਂ, ਚਲਾਕ ਮੈਂ ਕਾਹਦਾ ਵਾਂ, ਮੈਂ ਕਿਹੜੀ ਠੱਗੀ ਮਾਰ ਲਈ ਦੱਸ?
ਆਹੋ, ਬਹਾਨੇ ਕਿੱਡੀ ਛੇਤੀ ਬਾਹਰ।
ਤੂੰ ਇਹ ਦੱਸ ਵੀ ਜੀਵਨ ਠੀਕ ਆ?
ਆਹੋ, ਅੱਗੇ ਨਾਲੋਂ ਫਰਕ ਵਾ ਓਦਾਂ।
ਕਿੰਨੀ ਕੁ ਸੱਟ ਲੱਗੀ ਆ?
ਆਹ ਹੱਥ ਬਾਂਹ ਨੂੰ ਲੱਗੀ ਆ, ਮਾੜਾ ਜਿਹਾ ਹੱਥ ਲਾਇਆ ਤੇ ਉਹਦਾ ਪੀੜ ਮਨਾਉਣ ਡਈ।
ਹਾਂ, ਪੱਟੀ ਪੁੱਟੀ ਕਰਾਈ ਆ?
ਆਂਦੀ ਪੱਟੀ ਤੇ ਕਰਾਈ ਆ ਤੇ ਆਂਦੀ ਪਸੀਨਾ ਆ ਜਾਂਦਾ ਤਾਂ ਘੜੀ ਕਹਿੰਦੀ ਖੋਲੀ ਆ।
ਅੱਛਾ, ਨਹੀਂ ਸੱਟਾਂ ਦੂਜੀਆਂ ਲੱਗੀਆਂ ਵਾ? ਫੋਨ ਹੁਣ ਗੁੱਝੀਆਂ ਵਾ।
ਨਹੀਂ, ਗੁੱਝ ਗੁੱਝੀਆਂ ਹੀ। ਤੇ ਮੈਂ ਤਾਂ ਓਦਾਂ ਵਾਹਵਾ ਰੋਸ ਕੱਢਿਆ, ਮੈਂ ਕਿਹਾ ਓਦਾਂ ਤੇ ਬੜੀ ਛੇਤੀ ਭੱਜੀ ਆਉਣੀ ਆ ਵੀ ਏਦਾਂ ਦੇ ਓਦਾਂ, ਹੁਣ ਤੇਰੀ ਧੀ ਕਿੱਥੇ ਸੀ?
ਹੂੰ
ਤੂੰ ਉਹਨੂੰ ਦੱਸ ਦਿੰਦੀ ਆ, ਚੱਲ ਉਹੀ ਤੇਰੇ ਨਾਲ ਲਾਗੇ ਆਣ ਕੇ ਤੇ ਪਾਣੀ ਧਾਣੀ ਪੁੱਛਦੀ।
ਤੇ ਚੱਲ ਇੱਕ ਫੋਨ ਹੀ ਕਰ ਦਿੰਦੀ ਤੇ ਚੱਲ ਜਾਂਦੇ।
ਓਦਾਂ ਮੈਂ ਹੁਣ ਕੁੜੀ ਨੂੰ ਕਿਹਾ ਵਾ ਤੇ ਕੁੜੀ ਗਈ ਆ, ਮੈਂ ਜਾ ਕੇ ਤੇ ਰੋਟੀ ਪਾਣੀ ਪਕਾਇਆ, ਜੇ ਕੋਈ ਕੱਪੜਾ ਲੀੜਾ ਹੋਊ ਤੇ ਚੱਲ ਧੋ ਛੱਡੀ।
ਹਾਂ, ਆਹੋ ਚੱਲ ਕੋਈ ਗੱਲ ਨਹੀਂ, ਹੁਣ ਹੈਲਪ ਕਰਨੀ ਚਾਹੀਦੀ ਆ।
ਹੋਰ ਮੈਂ ਤਾਂ ਕਿਹਾ ਵਾ, ਪਰ ਓਦਾਂ ਇਹ ਹੈ ਬੜੀ ਚਲਾਕ ਆ, ਬਹਿੰਦੀ ਨੀ ਗੀ ਇੱਕ ਥਾਂ ਤੇ, ਟੱਪੂ ਟੱਪੂ ਕਦੀ ਇੱਧਰ ਤੇ
ਪਰ ਚੱਲ ਤੂੰ ਏਦਾਂ ਨਾ ਕਰਿਆ ਕਰ, ਐਵੇਂ ਨਾ ਚੁਗਲੀਆਂ ਕਰਿਆ ਕਰ, ਰੱਬ ਸੁਣਦਾ ਵਾ ਉੱਤੇ ਸਾਰੀਆਂ ਗੱਲਾਂ ਸਾਡੀਆਂ।
ਆਹੇ ਇਹ ਗੱਲ 'ਚ ਚੁਗਲੀ ਕਿਹੜੀ? ਮੈਂ ਕਿਹਾ ਬਾਨਾ ਇੱਕ ਥਾਂ ਘੱਟ ਟਿਕ ਜਾ, ਜਦੋਂ ਬਣ ਜਾਏਗਾ ਤਾਂ ਉੱਧਰ ਚੱਲ ਜੀ।
ਤੇ ਕੋਈ ਗੱਲ ਨਹੀਂ ਫਿਰ, ਤੂੰ ਕਿਉਂ ਇਹਨਾਂ ਗੱਲਾਂ ਚ ਆਉਣ ਡਈ ਆਂ? ਜਿੱਦਾਂ ਮਰਜ਼ੀ ਕਰੇ ਅਗਲੀ, ਇੱਧਰ ਆਵੇ ਉੱਧਰ ਆਵੇ।
ਅਰੇ ਪਤਾ ਨਹੀਂ ਤੁਹਾਡਾ ਵੀ ਸਿਰ ਕਾਹਦਾ, ਮੈਂ ਗੱਲ ਕਰਨੀ ਆ ਤੇ ਅੱਗੋਂ ਗਲਤੀ ਸਮਝਦੇ। ਚੱਲ ਠੀਕ ਆ ਬਾਬਾ।
ਚੱਲ ਜਾ ਚਾਹ ਬਣਾ ਮਾੜੀ ਜਿਹੀ ਕਾਨੇ ਕੱਢਵੀਂ। ਚੰਗਾ ਭਲਾ ਆਰਾਮ ਕਰਨ ਡਿਆ ਸੀ ਤੇ ਆਣ ਕੇ ਜਗਾ ਦਿੱਤਾ ਵਾ। ਸੁੱਤੇ ਨੂੰ ਥੋੜਾ ਜਗਾਈਦਾ ਹੀਦਾ, ਬੰਦਾ ਆਂਦਾ ਵੀ ਚੱਲ ਗੱਲ ਹੀ ਕਰਨੀ ਆ, ਬਾਅਦ ਚ ਕਰ ਲੂੰਗੀ।
ਭਾਬੀ ਆਈ ਤੇ ਤੂੰ ਮੁੜ ਕੇ ਕੋਈ ਗੱਲਬਾਤ ਨਹੀਂ ਦੱਸੀ ਵੀ ਕੀ ਆਂਦੀ ਸੀ?
ਕੀ ਦੱਸਾਂ, ਜੇ ਕੋਈ ਚੱਜ ਦੀ ਗੱਲ ਕੀਤੀ ਹੋਵੇ ਤਾਂ ਤੁਹਾਨੂੰ ਦੱਸਾਂ ਮੈਂ।
ਹੂੰ।
ਉਹਨੇ ਕਿਹੜੀ ਕੋਈ ਸਵਾਦ ਦੀ ਗੱਲ ਕੀਤੀ ਆ? ਪਹਿਲਾਂ ਤਾਂ ਮੇਰੀ ਬਾਂਹ ਨੂੰ ਫੜ ਕੇ ਖਿੱਚਤਾ ਆਣ ਕੇ।
ਅੱਛਾ।
ਇਹ ਲਿਆ ਮੈਂ ਸਿੱਧੀ ਕਰਕੇ ਵੇਖਾਂ ਹੈ।
ਹਾਂ।
ਉਹ ਤਾਂ ਮੈਨੂੰ ਬੈਠੀ ਬੈਠੀ ਨੂੰ ਲੱਗੀ ਫੇਰ ਸੁੱਟਣ।
ਕੀ ਮੈਂ ਦੱਸਾਂ, ਏਦਾਂ ਦਾ ਬੰਦਾ ਹੁੰਦਾ ਕੋਈ ਭਲਾ?
ਨਹੀਂ ਇਹ ਇਹ ਡਾਕਟਰ ਜਿਹੜੀ ਬਾਹਾਂ ਫੜ ਫੜ ਵਹਿੰਦੇ, ਇਹਨਾਂ ਨੇ ਵੀ ਅਗਲੇ ਬੰਦੇ ਜਾਨ ਨਿਕਲ ਜਾ ਭਾਵੇਂ।
ਹੋਰ ਤੇ ਹੋਰ ਜੇ ਮੈਂ ਚਾਹ ਦੀ ਸੁਲਾ ਮਾਰੀ ਤੇ ਚੱਲ ਮੈਂ ਚਾਹ ਬਣਾਉਣੀ ਆ, ਤੇ ਗਾੜੀਆਂ ਪਤਾ ਮੈਨੂੰ ਕੀ ਆਂਦੀ ਬਣਾ ਸਵਾਰ ਕੇ, ਆਂਦੀ ਤੂੰ ਤੇ ਟੁੰਡੀ ਹੋਈ ਆਂ ਅੱਗੇ, ਤੂੰ ਕਿੱਥੋਂ ਚਾਹ ਬਣਾਉਣੀ ਆ?
ਹੂੰ
ਆ ਵੇਖ ਲੋ ਮੇਰੇ ਮੂੰਹ ਤੇ ਮੈਨੂੰ ਟੁੰਡੀ ਕਹਿ ਗਈ ਆ।
ਲੈ ਦੱਸ, ਹੈ ਕੋਈ ਗੱਲ ਕਰਨੀ?
ਹੋਰ ਕੀ ਦੱਸਾਂ ਤੁਹਾਡੀ ਭਰਜਾਈ ਹੋਰ ਕੀ ਕਹਿ ਕੇ ਗਈ ਆ? ਹੋਰ ਕੁਛ ਸੁਣਨਾ ਜੇ ਮੇਰੇ ਕੋਲ?
ਪਰ ਨਾ ਸਾਰੀ ਦੁਨੀਆ ਨੂੰ ਵਗਲ ਆਈ ਨਹੀਂ, ਪਰ ਇਹਨੂੰ ਬੋਲਣਾ ਨਹੀਂ ਆਉਣਾ ਵੇਖ।
ਤੁਸੀਂ ਬੜੇ ਔਖੇ ਸੀ ਨਾ ਦੱਸਣ ਖਣੋ ਵੀ ਦੱਸਦਾ ਆਪਣੇ ਭਰਾ ਨੂੰ ਜਾ ਕੇ ਦਵਾ ਦਵ ਮੈਂ।
ਓਏ ਉਹ ਤਾਂ ਕੁਦਰਤ ਤੇ ਮੈਨੂੰ ਬਾਹਰ ਮਿਲ ਪਿਆ।
ਸ਼ਰਨ ਵੀ ਆਈ ਸੀ ਨਾਲ, ਸ਼ਰਨ ਤੇ ਵਿਚਾਰੀ ਕੋਈ ਨਹੀਂ, ਉਹ ਤੇ ਚੁੱਪ ਕਰਕੇ ਬਸ ਹਾਲ ਚਾਲ ਉਹਨੇ ਪੁੱਛਿਆ, ਪਰ ਇਹਨੇ ਨੀ ਜ਼ਬਾਨ ਮੂੰਹ ਚ ਪਾਈ।
ਅੱਛਾ,
ਇਹ ਜਿੰਨਾ ਚਿਰ ਇੱਥੇ ਬੈਠੀ ਰਹੀ ਹੈ ਨਾ, ਬਸ ਪਤਰ ਪਤਰ ਜ਼ਬਾਨ ਚੱਲਦੀ ਰਹੀ ਹੈ।
ਨਿਆਣੇ ਤਿੰਨੇ ਚੰਗੇ ਆ, ਇਹ ਸਿਰਫ ਨਾ ਇਹਦਾ ਹੀ ਦਿਮਾਗ ਖਰਾਬ ਆ।
ਨਿਆਣੇ ਤੇ ਚੰਗੇ। ਚੱਲ ਓਦਾਂ ਮੈਨੂੰ ਜਾਣ ਲੱਗੀ ਆਂਦੀ ਨਵ ਨੂੰ ਘਲਾ ਦਿੰਨੀ ਆ, ਰਾਤ ਰਹਿ ਪਊਗੀ ਲਾਗੇ।
ਹਾਂ,
ਪਤਾ ਨੀ ਕੀ ਮਨ ਮਿਹਰ ਪੈ ਗਈ ਇਹਦੇ, ਨਹੀਂ ਤੇ ਨਵ ਨੂੰ ਤਾਂ ਕਦੀ ਵੀ ਨਾ ਘੱਲੇ। ਤੇ ਗੁੱਸੇ ਕਰਨ ਡਈ ਸੀ, ਇਹ ਅੱਗੇ ਤੋਂ ਝੱਟ ਨਵ ਨੂੰ ਫੋਨ ਕਰਦੀ ਹੁੰਦੀ, ਹੁਣ ਨਾ ਨਵ ਦਾ ਚੇਤਾ ਆਇਆ ਤੈਨੂੰ। ਤੇ ਮੈਂ ਕਿਹਾ ਤੇਰੇ ਕਰਕੇ ਤੇ ਮੈਂ ਨਵ ਨੂੰ ਫੋਨ ਨੀ ਕੀਤਾ ਵਿਚਾਰੀ ਨੂੰ।
ਤਾਂ ਵੀ ਤੂੰ ਪਤਾ ਨੀ ਕਿਹੜੇ ਮੂੰਹੋਂ ਕੋਣਾ ਵਾ।
ਹਾਂ ਤੂੰ ਸਿਰ ਦੇ ਵਾਲਾਂ ਨੂੰ ਪੈ ਗਈ ਕੁੜੀ ਦੇ ਤੇ ਫੇਰ
ਪੇਪਰ ਸਾਲ ਚ ਇੱਕ ਹੁੰਦੀ ਆ, ਜਦੋਂ ਇਹਨੂੰ ਫੋਨ ਕਰ ਲੈਂਦੇ ਕਹਿੰਦਾ ਪੇਪਰ ਉਹਦਾ ਪੇਪਰ ਪੜ੍ਹਨ ਡਈ ਆ, ਪੇਪਰ ਪੜ੍ਹਨ ਡਈ ਆ।
ਆਹੋ ਪਤਾ ਵਾ ਨਾ, ਤੇ ਹੁਣ ਨਹੀਂ ਦੱਸਿਆ ਤਾਂ ਹੁਣ ਉੱਤੋਂ ਵਣ ਡਈ ਏ।
ਆਹੋ
ਤੂੰ ਦੱਸਿਆ ਕਿਉਂ ਨੀ ਤੂੰ? ਚੱਲ
ਚੱਲ ਛੱਡ ਪਰੇ, ਮੇਰੀ ਗੱਲ ਸੁਣ, ਉਹ ਚਾਹ ਪਾਣੀ ਲਿਆਵਾਂ ਬਣਾ ਕੇ ਤੇਰੇ ਵਾਸਤੇ?
ਨਹੀਂ ਨਹੀਂ ਮੈਂ ਚਾਹ ਨੀ ਗੀ ਹੁਣ ਪੀਣੀ, ਤੇ ਸ਼ਾਮਾਂ ਜਿਹੀਆਂ ਨੂੰ ਪੀਵਾਂਗੇ, ਨਾਲੇ ਮੈਂ ਨਵ ਨੂੰ ਡਿੱਗਣਾ।
ਹੈ ਮੈਂ ਨਾ ਦਸ ਮਿੰਟ ਚੱਲਿਆ ਜਰਾ ਬਾਹਰ ਨੂੰ ਤੇ ਮੈਂ ਉੱਧਰੋਂ ਮਾਰਾਂ ਮੈਂ ਫੇਰਾ।
ਅੱਛਾ ਅੱਛਾ ਮਾਰਾ ਤੁਸੀਂ ਕਹਿੰਦੀ ਸੀ ਨਾ ਨਵ ਨੂੰ ਘਲਾਊਂ ਜਾ ਕੇ, ਆਉਂਦੀ ਆ ਨਾ ਤੇ ਫੇਰ ਅਸੀਂ ਪੀਵਾਂਗੇ ਚਾਹ।
ਹੈਂ ਆਹੋ ਚੱਲ ਫਿਰ ਠੀਕ ਆ, ਤੂੰ ਮੈਨੂੰ ਦੱਸ ਦਿਓ।
ਹਾਂ ਇੱਕ ਮਿੰਟ ਗੱਲ ਸੁਣਿਓ,
ਹਾਂ
ਕਹਿ ਤੇ ਗਈ ਆ ਵੀ ਨਵ ਨੂੰ ਘੱਲ ਦੂੰਗੀ, ਕੀ ਪਤਾ ਵਾ ਹੈਗੀ ਮੂਡ ਦੀ ਆ, ਉੱਥੇ ਜਾਂਦੇ ਜਾਂਦੇ ਪਰ ਰਾਹ 'ਚ ਮੂਡ ਬਦਲ ਜੇ ਉਹਦਾ। ਤੇ ਏਦਾਂ ਕਰਿਓ ਅੱਡੇ ਤੋਂ ਕੋਹ ਨਾ ਕੋ ਫੜ ਲਿਆਇਓ, ਮੇਰੇ ਕੋ ਕਿਹੜਾ ਕੋ ਬਣਨਾ ਵਾ, ਆਪਣਾ ਰਾਤ ਦਾ ਇੰਤਜ਼ਾਮ ਤੇ ਕਰ ਲਈਏ, ਢਿੱਡ ਤੇ ਭਰਨਾ ਹੀ ਆ ਨਾ।
ਜੇ ਆ ਜੂਗੀ ਤਾਂ ਵੀ ਠੀਕ ਹੈ, ਨਾ ਆਵੇ ਤਾਂ ਵੀ ਮੈਨੂੰ ਫੋਨ ਕਰਦੀ, ਠੀਕ ਆ?
ਚੱਲ ਮੈਂ ਫੋਨ ਕਰ ਦੂੰ ਜਰਾ ਕੁ ਉਡੀਕ ਕੇ।
ਆਹੋ ਕੋਈ ਗੱਲ ਨਹੀਂ, ਮੈਂ ਲੈ ਆਊਂ ਜੋ ਕਹੇਂਗੀ ਫਿਰ। ਹੈਂ ਕੋਈ ਨਹੀਂ ਹੈਗੇ ਕੋਲ ਹੀ।
ਆਹ ਪੈਸੇ ਲੈ ਜਿਓ ਨਾਲ। ਆਹੋ ਗੱਲ ਵੀ ਸੱਚੀ ਆ, ਕੀ ਪਤਾ ਵਾ ਇੱਥੇ ਚੰਗੀ ਮਨ ਦੀ ਵਾਰੀ ਕਹਿ ਗਈ ਆ ਵੀ ਨਵ ਨੂੰ ਘੱਲ ਦਿੰਨੀ ਆ, ਤੇ ਜਾ ਕੇ ਕੀ ਪਤਾ ਮਨ ਬਦਲ ਜੇ ਵੀ ਨਵ ਨੂੰ ਕਿਉਂ ਘੱਲਾਂ ਇਹਦੇ ਲਾਗੇ ਮੈਂ, ਮੈਨੂੰ ਕਿਹੜਾ ਚੰਗਾ ਸਮਝਦੀ ਆ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਲੈ ਚਾਚੀ ਤੇਰੀ ਨਾ ਤੇਰਾ ਇੰਤਜ਼ਾਰ ਡਈ ਓ ਕਰਨਾ।
ਤੇ ਕਿੱਦਾਂ ਹੁਣ ਠੀਕ ਨੇ?
ਠੀਕ ਵਾ, ਤੇਰੇ ਵੱਲ ਵੇਖ ਕੇ ਹੋਰ ਠੀਕ ਹੋ ਜਾਣਾ ਵਾ।
ਚਲੋ ਠੀਕ ਆ। ਮੈਨੂੰ ਨਾ ਮੰਮੀ ਕਹਿੰਦੇ ਸੀ ਵੀ ਆਪਣੀ ਚਾਚੀ ਲਾਗੇ ਚੱਲ ਜੀ ਨਾ, ਉਹਨਾਂ ਦੇ ਸੱਟ ਜੀ ਲੱਗ ਗਈ ਆ।
ਅੱਛਾ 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 ਅੱਛਾ। ਉਹ ਤਰ੍ਹਾਂ ਮੰਮੀ ਤੇਰੀ ਆਈ ਸੀ ਤੇ ਕਹਿਣ ਦੀ ਵੀ ਉਹਨੂੰ ਭੇਜਾਂਗੀ, ਤੇ ਸਾਨੂੰ ਤੇ ਉਮੀਦ ਨਹੀਂ ਵੀ ਘਲਾਉਣਾ ਕਿ ਨਹੀਂ ਘਲਾਉਣਾ।
ਨਹੀਂ ਮੈਂ ਆਪ ਦੀ ਹਾਂ ਝਾੜੂ ਲਾਉਣ ਤੇ ਮੈਨੂੰ ਆਂਦੇ ਚੱਲ ਜੀ ਆਪਣੀ ਚਾਚੀ ਲਾਗੇ, ਉਹਨਾਂ ਦੇ ਸੱਟ ਜੀ ਲੱਗੀ ਤੇ ਕੰਮ ਕੁਮ ਕਰਦੀ। ਮੈਂ ਤੇ ਆਪ ਉਹਨਾਂ ਨੂੰ ਕਹਿੰਦੀ ਸ਼ੁਕਰ ਹੈ ਕਿ ਤੁਹਾਨੂੰ ਵੀ ਕਿਤੇ ਕਿਸੇ ਦੀ ਫਿਕਰ ਹੋਈ ਆ।
ਅੱਛਾ ਅੱਛਾ, ਚੱਲ ਕੋਈ ਨੀ, ਬਹਿ ਜਾ ਕੇ।
ਚਲੋ ਕੋਈ ਨੀ, ਮੈਂ ਹੁਣ ਕਰਦੀ ਆ ਕੰਮ ਕੁਮ।
ਆਹੋ ਪਿਓ ਚਾਚੂ ਬਹਿ ਕੇ ਮੈਂ ਆ ਗਿਆ ਜੀ।
ਆ ਗਈ ਆ?
ਤੇ ਹੋਰ ਆਉਣਾ ਨਹੀਂ ਸੀ?
ਲੈ ਦੱਸ, ਤੂੰ ਤੇ ਗੁੱਸੇ 'ਚ ਹੀ ਬੜੀ ਆ ਪੁੱਤ।
ਤੇ ਗੁੱਸੇ ਚ ਆਵਾਂ ਨਾ, ਤੁਸੀਂ ਮੈਨੂੰ ਕਿਉਂ ਨੀ ਦੱਸਿਆ ਕਿ ਮੇਰੇ ਸੱਟ ਲੱਗੀ ਆ? ਮੈਨੂੰ ਮੰਮੀ ਹੁਣਾਂ ਤੋਂ ਪਤਾ ਲੱਗਣ ਦਿਆ ਵਾ। ਉਦਾਂ ਅੱਗੋਂ ਪਿੱਛੋਂ ਕੋਈ ਵੀ ਗੱਲ ਹੋਏ ਝੱਟ ਫੋਨ ਕਰ ਦਿੰਦੇ ਆ, ਨਵ ਆ ਜੀ, ਨਵ ਆ ਜੀ, ਨਵ ਏਦਾਂ ਓਦਾਂ, ਤੇ ਅੱਜ ਨਵ ਦਾ ਤੁਹਾਨੂੰ ਚੇਤਾ ਭੁੱਲ ਗਿਆ ਵਾ।
ਬਸ ਕਰ, ਬਸ ਕਰ ਮੇਰੀ ਧੀ, ਠੰਡੀ ਹੋ ਜਾ ਹੁਣ।
ਪਰ ਹੁਣ ਕੰਮ ਤੇ ਮੈਂ ਹੀ ਆਈ ਆ ਨਾ ਤੁਹਾਡੇ।
ਤੇ ਤੂੰ ਹੀ ਆਉਣਾ ਜਦੋਂ ਤੂੰ ਧੀ ਮੇਰੀ ਆ, ਤੇ ਤੂੰ ਹੀ ਮੇਰੇ ਕੰਮ ਆਏਂਗੀ, ਹੋਰ ਲੋਕਾਂ ਨੇ ਆਉਣਾ?
ਤੇ ਫਿਰ ਮੈਨੂੰ ਦੱਸਿਆ ਕਿਉਂ ਨਹੀਂ ਤੁਸੀਂ?
ਤੈਨੂੰ ਵੀ ਚੰਗਾ ਭਲਾ ਪਤਾ ਨਾ ਵਾ, ਤੇਰੀ ਮੰਮੀ ਦੇ ਸੁਭਾਅ ਤੋਂ ਮੈਨੂੰ ਬੜਾ ਡਰ ਲੱਗਦਾ ਵਾ। ਮੈਂ ਕਿਹਾ ਜੇ ਮੈਂ ਫੋਨ ਕਰਾਂ, ਅਗਲੀ ਨੇ ਪਤਾ ਨਹੀਂ ਕਿਹੜੇ ਮੂੰਹ ਕੂਣਾ ਵਾ ਹੈ। ਨਾਲੇ ਤੂੰ ਕਾਲਜ ਜਾਨੀ ਆ, ਉਹਦਾ ਵੀ ਮੈਨੂੰ ਹੁੰਦਾ ਥੋੜਾ ਜਿਹਾ ਤੇਰੀ ਪੜ੍ਹਾਈ ਖਰਾਬ ਨਾ ਹੋਵੇ। ਪੁੱਤ ਮੈਂ ਤਾਂ ਨਹੀਂ ਦੱਸਿਆ ਤੈਨੂੰ।
ਚਲੋ ਠੀਕ ਹੈ, ਤੇ ਹੁਣ ਦੱਸੋ ਬਾਂਹ ਦਾ ਕਿੱਦਾਂ, ਠੀਕ ਵਾ?
ਬਾਂਹ ਦਾ ਪੁੱਤ ਮਾਸ ਪਾਟਾ ਵਾ ਤੇ ਡਾਕਟਰ ਕਹਿੰਦਾ ਥੋੜੇ ਦਿਨ ਲੱਗ ਜਾਣੇ ਅਜੇ। ਤੇ ਫਿਰ ਤੈਨੂੰ ਪਤਾ ਵੀ ਸੱਜੀ ਬਾਂਹ ਵਾ ਤੇ ਕੰਮ ਕਰਨਾ ਬੜਾ ਔਖਾ। ਤੇ ਤੇਰਾ ਚਾਚਾ ਉਹਦਾ ਸਫਾਈਆਂ ਵੀ ਕਰ ਲੈਂਦਾ ਵਿਚਾਰਾ, ਮਾੜਾ ਮੋਟਾ ਰੋਟੀ ਪਾਣੀ ਦਾ ਵੀ ਕਰ ਲੈਂਦਾ। ਸਬਜ਼ੀ ਲੈ ਆਉਂਦੇ ਹੁੰਦੇ ਆਪਾਂ, ਤੇ ਕੀ ਕਰਨਾ ਫਿਰ ਹਨਾ।
ਠੀਕ ਆ, ਚਲੋ ਕੋਈ ਨਹੀਂ, ਸਗੋਂ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਇੰਨਾ ਕੁ ਤੇ ਕੰਮ ਕਰ ਹੀ ਲਿਆ ਕਰਨਾ ਸੀ ਨਾ।
ਆਹੋ, ਉਹ ਤੇ ਮੈਨੂੰ ਪਤਾ ਪੁੱਤ, ਤੂੰ ਤੇ ਭੱਜੀ ਆ ਜਾਣਾ ਸੀਗਾ। ਇਸੇ ਡਰੋਂ ਤਾਂ ਮੈਨੂੰ ਦੱਸਿਆ ਨੀਗਾ ਵੀ ਤੂੰ ਕਹਿਣਾ ਵੀ ਮੈਂ ਚਾਚੀ ਕੋਲ ਜਾਣਾ ਹੀ ਜਾਣਾ ਤੇ ਘਰ ਤੁਹਾਡੇ ਭਾਵੇਂ ਕਪੱਤ ਪੈ ਜੇ। ਤੈਨੂੰ ਕੀ ਪਤਾ ਪੁੱਤ, ਮੈਂ ਬੜਾ ਕੁਝ ਸੋਚਣੀ ਆ।
ਆਹੋ, ਇਹ ਤੇ ਚਲੋ ਤੁਹਾਡੀ ਗੱਲ ਸਹੀ ਹੈ, ਪਰ ਹੁਣ ਮੈਨੂੰ ਮੰਮੀ ਨੇ ਹੀ ਘਲਾਇਆ ਵਾ, ਕਹਿੰਦੇ ਉੱਥੇ ਹੀ ਕੰਮ ਕੁਮ ਕਰ ਲਈ ਤੇ ਉੱਥੇ ਹੀ ਸੌਂ ਜੀ ਰਾਤ ਨੂੰ, ਤੇ ਸਵੇਰੇ ਵੀ ਕੰਮ ਕਰਕੇ ਤੇ ਫਿਰ ਆਪਣੇ ਕਾਲਜ ਚਲ ਜੀ, ਪਰ ਕਹਿੰਦੇ ਕਾਲਜ ਤੋਂ ਨਹੀਂ ਛੁੱਟੀ ਕਰਨੀ।
ਚੱਲ ਸ਼ੁਕਰ ਵਾ ਕਿਤੇ। ਹਾਂ, ਨਹੀਂ ਨਹੀਂ, ਕਾਲਜ ਤੋਂ ਮੈਂ ਵੀ ਛੁੱਟੀ ਨਹੀਂ ਕਰਾਉਣੀ ਤੈਨੂੰ। ਉਹ ਤੇ ਪੁੱਤ ਜਾਣਾ ਹੀ ਜਾਣਾ ਵਾ, ਤੇਰੇ ਪੇਪਰ ਵੀ ਆਏ ਆ ਹੁਣ ਤੇ ਹਨਾ।
ਹਾਂਜੀ। ਹੂੰ
ਤੇ ਚੱਲ ਕੋਈ ਗੱਲ ਨਹੀਂ, ਤੂੰ ਧਿਆਨ ਦਿਆ ਕਰ ਪੜ੍ਹਾਈ ਵੱਲ।
ਤੁਹਾਨੂੰ ਪਤਾ ਹੀ ਆ ਕਾਲਜ ਤੇ ਦੂਜੇ ਕੁ ਮਹੀਨੇ ਪੇਪਰ ਤੁਰੇ ਰਹਿੰਦੇ ਆ।
ਆਹੋ, ਇਹ ਤੇ ਗੱਲ ਹੈ ਹੀ ਆ, ਝੱਟ ਹੀ ਨਖੱਤੇ ਕੱਢ ਮਾਰਦੇ ਪੇਪਰ।
ਹਾਂਜੀ, ਆਹੋ ਇਹ ਤੇ ਹੈ ਹੀ ਆ।
ਆਹੋ, ਚੱਲ ਪੁੱਤ ਉਹ ਵੀ ਜ਼ਰੂਰੀ ਆ।
ਹੁਣ ਤੁਸੀਂ ਮੈਨੂੰ ਦੱਸੋ ਮੈਂ ਕੀ ਬਣਾ ਕੇ ਲਿਆਵਾਂ? ਜੇ ਕੋਈ ਹੈਗੀ ਸਬਜ਼ੀ ਤੇ ਠੀਕ ਆ, ਨਹੀਂ ਤੇ ਮੈਂ ਘਰੇ ਬਣੀ ਹੈਗੀ ਫਿਰ ਲੈ ਆਵਾਂ ਉੱਥੋਂ।
ਨਹੀਂ ਨਹੀਂ ਪੁੱਤ, ਤੇਰੇ ਚਾਚੇ ਨੇ ਪਨੀਰ ਵੀ ਲਿਆਂਦਾ ਵਾ ਤੇ ਮਟਰ ਵੀ ਲਿਆਂਦੇ ਆ। ਏਦਾਂ ਕਰ ਮੇਰੀ ਧੀ, ਮਟਰ ਪਨੀਰ ਬਣਾ ਲਾ ਤੂੰ ਅੱਜ।
ਉਹ ਤੇ ਚਾਚੀ ਜੀ ਕਹਿੰਦੇ ਕੱਚਾ ਵੀ ਖਾਣਾ ਚਾਹੀਦਾ ਵਾ ਜਦੋਂ ਏਦਾਂ ਸੱਟ ਲੱਗੀ ਹੋਏ, ਤੇ ਥੋੜਾ ਜਿਹਾ ਤੁਹਾਨੂੰ ਲਿਆ ਕੇ ਦੇਵਾਂ ਲੂਣ ਪਾ ਕੇ?
ਨਹੀਂ ਨਹੀਂ ਪੁੱਤ, ਮੇਰਾ ਨੀ ਉਹ ਜੀ ਕਰਦਾ। ਤੇਰਾ ਚਾਚਾ ਬਥੇਰਾ ਜ਼ੋਰ ਲਾਉਂਦਾ ਵਾ, ਪਰ ਮੇਰਾ ਪਤਾ ਨੀ ਕੀ ਗੱਲ ਵੱਢਿਆ ਰੂਹ ਨਹੀਂ ਕਰਦਾ। ਸਬਜ਼ੀ ਬਣੀ ਮੈਂ ਖਾ ਲੈਣੀ ਆ, ਕੱਚੇ ਪਨੀਰ ਨੂੰ ਨੀ ਮਨ ਕਰਦਾ।
ਥੋੜਾ ਜਿਹਾ ਖਾ ਲਈਦਾ ਹੁੰਦਾ ਆਪਣੀ ਲੋੜ ਲਈ, ਫਿਰ ਕੀ ਹੈ।
ਨਹੀਂ ਪੁੱਤ, ਨਹੀਂ ਦਿਲ ਕਰਦਾ, ਫਿਰ ਬੀਪੀ ਬੂਪੀ ਵਾਜੂਗਾ ਐਵੇਂ ਖਾ ਕੇ।
ਚਲ ਕੋਈ ਗੱਲ ਨਹੀਂ, ਫਿਰ ਮੈਂ ਸਬਜ਼ੀ ਬਣਾ ਲੈਂਦੀ ਹਾਂ।
ਆਹ, ਸਬਜ਼ੀ ਬਣਾ ਲਾ, ਸਵਾਦ ਨਾਲ ਰੋਟੀ ਖਾਵਾਂਗੇ।
ਚਲੋ ਠੀਕ, ਫਿਰ ਮੈਂ ਕਰ ਲਾਂ ਹਨਾ ਸਾਰਾ ਕੰਮ।
ਤੇ ਹੋਰ ਜੇ ਤੇਰਾ ਜੀ ਕਰਦਾ ਕੋਈ ਮਿੱਠਾ ਬਣਾਉਣ ਨੂੰ, ਕਸਟਰਡ ਵੀ ਹੈਗਾ ਵਾ, ਸੇਵੀਆਂ ਵੀ ਹੈਗੀਆਂ ਤੇ ਦੁੱਧ ਵਾਧੂ ਪਿਆ ਵਾ, ਤੇ ਜੋ ਜੀ ਕਰਦਾ ਨਾ ਤੇ ਧੀ ਮੇਰੀ ਬਣਾ ਲਵੀਂ ਹੁਣ।
ਕੋਈ ਗੱਲ ਨਹੀਂ, ਮੈਂ ਬਣਾ ਲਾਂਗੀ ਜਿਹੜੀ ਚੀਜ਼ ਦੀ ਲੋੜ ਹੋਊਗੀ।
ਆਹ, ਹੁਣ ਉੱਠਿਆ ਤਾਂ ਉਂਤਰਾ ਜਾਂਦਾ ਨੀਗਾ ਮੇਰੇ ਕੋਲ, ਤੇ ਕੀ ਕਰਾਂ ਫਿਰ ਮੈਂ?
ਕੋਈ ਕੋਈ ਨਹੀਂ, ਕੋਈ ਨਹੀਂ, ਤੁਸੀਂ ਰੈਸਟ ਕਰੋ।
ਓਦਾਂ ਕੁੜੀ ਵੇਖ ਲੈ ਕਿੰਨੀ ਚੰਗੀ ਆ, ਹੈਂ, ਕਿੱਦਾਂ ਗੁੱਸਾ ਕਰਨ ਡਈ ਵੀ ਚਾਚੀ ਤੂੰ ਮੈਨੂੰ ਦੱਸਿਆ ਕਿਉਂ ਨਹੀਂ। ਕਰਦੀ ਤੇ ਧੀਆਂ ਵਾਂਗੂ ਹੀ ਆ ਨਾ। ਚੱਲ ਕੋਈ ਨੀ, ਜੇ ਮਾਂ ਏਦਾਂ ਦੀ ਆ, ਬੱਚੇ ਤੇ ਚੰਗੇ ਹੀ ਆ ਨਾ ਗਾੜੀ।
ਚਲ ਤੜਕਾ ਭੁੱਜਦਿਆਂ ਤੱਕ ਨਾ ਦੂਜੀ ਤਿਆਰੀ ਕਰ ਲੈਂਦੀ ਹਾਂ।
ਸਮੈਲ ਤੇ ਬੜੀ ਸੋਹਣੀ ਆਉਣ ਡਈ ਆ, ਕਿੱਡਾ ਵਧੀਆ ਤੜਕਾ ਲਾਇਆ ਨਵ ਨੇ। ਕਿੰਨੇ ਦਿਨ ਹੋ ਚੱਲੇ ਅੱਜ ਬਾਹਰ ਦਾ ਹੀ ਖਾਂਦਿਆਂ ਨੂੰ। ਚੱਲ ਸ਼ੁਕਰ ਵਾ ਕਿਤੇ ਅੱਜ ਘਰ ਦੀ ਰੋਟੀ ਖਾਵਾਂਗੇ। ਚੱਲ ਆ ਗਈ ਪੁੱਤ?
ਹਾਂਜੀ।
ਮੈਂ ਤਾਂ ਅੱਗੇ ਕਹਿਣ ਡਈ ਆ, ਮੈਂ ਸਮੈਲ ਬੜੀ ਸੋਹਣੀ ਆਉਣ ਡਈ ਏ।
ਚਾਚੀ ਜੀ, ਪਤਾ ਮੈਂ ਕੀ ਕੀਤਾ ਵਾ? ਸੁੱਕਾ ਹੀ ਪਨੀਰ ਬਣਾ ਲਿਆ ਵਾ।
ਹਾਂ, ਸੁੱਕਾ ਬਣਾਤਾ ਵਾ?
ਹਾਂਜੀ, ਮੈਂ ਦਹੀਂ ਵੇਖਿਆ ਫ੍ਰਿਜ 'ਚ ਪਿਆ ਤੇ ਮੈਂ ਨਾਲ ਦਹੀਂ 'ਚ ਪਕੌੜੀਆਂ ਪਾ ਲਾਂਗੇ।
ਚ- ਚੱਲ ਵਧੀਆ ਕੀਤਾ ਈ ਉਹ।
ਤੇ ਸਵੇਰੇ ਤੁਹਾਨੂੰ ਆਲੂ ਮਟਰ ਬਣਾ ਦਾਂਗੀ, ਤੁਹਾਡੀ ਸਾਰੀ ਦਿਹਾੜੀ ਲੰਘ ਜੇਗੀ।
ਚੱਲ ਪੁੱਤ ਜਿੰਦੀ ਰਹਿ, ਤੂੰ ਤੇ ਮੇਰੀ ਧੀ ਨੀ ਚੰਗੀ ਆ ਨਾ, ਕੀ ਕਵਾਂ ਹੁਣ ਤੈਨੂੰ ਮੈਂ। ਹੈਂ, ਇੱਥੇ ਬਹਿ ਜਾ ਮੇਰੇ ਲਾਗੇ।
ਤੇ ਬਸ ਹੁਣ ਮੈਂ ਆਟਾ ਉਟਾ ਗੁੰਨ ਆਈ ਆ ਤੇ ਫੁਲਕੇ ਆਪਾਂ ਉਦੋਂ ਲਾ ਲਾਂਗੇ ਜਦੋਂ ਚਾਚਾ ਜੀ ਆਉਣਗੇ, ਗਰਮ ਗਰਮ ਹੀ ਪਕਾ ਲਾਂਗੇ।
ਅੱਛਾ, ਚੱਲ ਠੀਕ ਆ ਫਿਰ, ਜਿੱਦਾਂ ਤੇਰਾ ਦਿਲ ਕਰਦਾ ਨਾ ਉਦਾਂ ਹੀ ਕਰ ਲਾ। ਤੇ ਤੂੰ ਮੈਨੂੰ ਸੁਣਾ ਆਪਣੇ ਕਾਲਜ ਦੀ ਗੱਲ ਕੋਈ।
ਗੱਲ ਤੁਹਾਨੂੰ ਮੈਂ ਕੀ ਸੁਣਾਵਾਂ, ਏਦਾਂ ਹੀ ਪੜ੍ਹ ਪੁੜ ਕੇ ਤੇ ਆ ਜਾਈਦਾ ਵਾ, ਹੋਰ ਕੀ ਗੱਲ ਸੁਣਾਵਾਂ ਤੁਹਾਨੂੰ?
ਅੱਛਾ ਅੱਛਾ ਅੱਛਾ, ਨਹੀਂ ਕੋਈ ਹੋਰ ਗੱਲ ਸੁਣਾ ਦੇ।
ਹੋਰ ਕਿਹੜੀ ਗੱਲ ਸੁਣਾਵਾਂ, ਦੱਸੋ?
ਲੈ, ਜੋ ਮੈਂ ਕਹਿਣਾ ਚਾਹੁੰਦੀ ਉਹ ਨੀ ਤੂੰ ਸਮਝਣ ਡਈ।
ਸਮਝ ਗਈ ਮੈਂ ਤੁਹਾਡੀ ਗੱਲ, ਪਰ ਮੈਂ ਤੁਹਾਨੂੰ ਕੀ ਦੱਸਾਂ ਹੁਣ?
ਵੇਖ ਪੁੱਤ, ਮੈਂ ਨਾ ਪਤਾ ਕਰਾਇਆ ਸੀਗਾ ਤੇ ਬੜੀ ਸਿਫਤ ਕੀਤੀ ਹੈ ਸਾਰਿਆਂ ਨੇ, ਤੇ ਘਰ ਬਾਰ ਵੀ ਕਹਿੰਦੇ ਸੌਖਾ ਵਾ ਤੇ ਮੁੰਡਾ ਵੀ ਸੋਹਣਾ ਵਾ।
ਅੱਛਾ,
ਤੇ ਚੱਲ ਜੇ ਸਭ ਕੁਝ ਵਧੀਆ ਵਾ ਤੇ ਕਰਨ ਵਿੱਚ ਕੀ ਹਰਜ ਆ ਪੁੱਤ, ਕਰਨਾ ਤੇ ਹੈ ਹੀ ਆ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਸਭ ਕੁਝ ਠੀਕ ਹੈ ਉਹਨਾਂ ਦੇ ਪਰਿਵਾਰ ਵਿੱਚ, ਪਰਿਵਾਰ ਵੀ ਬੜਾ ਵਧੀਆ ਵਾ।
ਚੱਲ ਕੋਈ ਨੀ, ਤੂੰ ਗਲਤ ਕਦਮ ਨਹੀਂ ਚੁੱਕਣਾ ਕੋਈ ਵੀ, ਠੀਕ ਆ?
ਨਹੀਂ ਨਹੀਂ ਚਾਚੀ ਜੀ, ਇਦਾਂ ਦਾ ਕੋਈ ਕੰਮ ਨਹੀਂ ਕਰਨਾ।
ਹਾਂ, ਤੇ ਜਿਹੜਾ ਵੀ ਕੋਈ ਕੰਮ ਕਰਨਾ ਸਹਿਮਤੀ ਨਾਲ ਕਰਨਾ ਵਾ।
ਹਾਂਜੀ, ਇਹ ਤੇ ਹੈ ਹੀ।
ਆਹੋ, ਤੇ ਚਲੋ ਮੁੰਡਾ ਵਧੀਆ ਵਾ ਹਨਾ, ਤੇ ਕੁਛ ਖਾਂਦਾ ਪੀਂਦਾ ਨੀਗਾ, ਬੜੀ ਸਿਫਤ ਕੀਤੀ ਹੈ ਸਾਰਿਆਂ ਨੇ, ਤੇ ਘਰ ਬਾਰ ਵਧੀਆ, ਹੋਰ ਸਾਨੂੰ ਕੀ ਚਾਹੀਦਾ ਵਾ। ਕੋਈ ਨੀ, ਤੂੰ ਫਿਕਰ ਨਾ ਕਰੀਂ, ਸਾਰੀ ਗੱਲ ਮੈਂ ਆਪ ਵਿੱਚ ਹੋ ਕੇ ਕਰੂੰਗੀ, ਚੰਗਾ?
ਠੀਕ, ਕੋਈ ਗੱਲ ਨਹੀਂ।
ਆਹੋ, ਚੱਲ ਆਉਂਦਾ ਤੇਰਾ ਚਾਚਾ ਤੇ ਫਿਰ ਖਾਂਦੇ ਆ ਰੋਟੀ।
ਹਾਂਜੀ, ਠੀਕ।
ਲੈ ਹੋ ਗਈ ਮੇਰੀ ਧੀ ਤਿਆਰ ਹੈ।
ਹਾਂਜੀ ਮੰਮੀ, ਹੋ ਗਈ ਆ।
ਮੈਂ ਤਾਂ ਆਖਿਆ ਕਿਤੇ ਲੇਟ ਹੀ ਨਾ ਹੋ ਜਿਓ ਨਾ, ਉੱਥੇ ਸੁੱਤੀ ਨਾ ਉੱਠੀ ਚਾਚੀ ਦੇ ਘਰੋਂ।
ਨਹੀਂ ਨਹੀਂ ਮੰਮੀ, ਲੇਟ ਕਿਹੜੀ ਗੱਲੋਂ ਹੋਣਾ ਸੀ, ਮੈਂ ਸਗੋਂ ਉਹਨਾਂ ਦਾ ਸਾਰਾ ਕੰਮ ਕੁੰਮ ਵੀ ਕਰ ਆਈ ਹਾਂ।
ਹਾਂ, ਅੱਛਾ, ਅੱਜ ਜਾਗ ਆ ਗਈ ਫਿਰ।
ਲੈ ਤੇ ਆ ਹੀ ਜਾਣੀ ਸੀ, ਫਿਰ ਕਾਲਜ ਤੋਂ ਛੁੱਟੀ ਹੋ ਜਾਣੀ।
ਤੇ ਇੱਥੇ ਤੇ ਕਦੀ ਤੂੰ ਕੰਮ ਨੂੰ ਹੱਥ ਨਹੀਂ ਲਾਇਆ।
ਇੱਥੇ ਫਿਰ ਤੁਸੀਂ ਹੁੰਦੇ ਹੋ ਨਾ, ਜੇ ਮਾਵਾਂ ਦੇ ਹੁੰਦੇ ਵੀ ਧੀਆਂ ਨੇ ਕੰਮ ਕਰਨਾ ਤੇ ਫਿਰ ਕੀ ਫਾਇਦਾ ਵਾ।
ਹਾਂ, ਕਿੱਡੇ ਫਫੜੇ ਕਰਦੀ ਆ ਹੈਂ।
ਤੇ ਮੰਮੀ, ਮੈਨੂੰ ਨਾ ਥੋੜੇ ਜਿਹੇ ਪੈਸੇ ਦੇ ਦਿਓ ਹਾਂ ਕਿਰਾਏ ਵਾਸਤੇ, ਹੁਣ ਨਹੀਂ ਮੇਰੇ ਕੋਲ ਹੈਗਾ ਕੋਈ ਵੀ ਪੈਸਾ।
ਚੱਲ ਕੋਈ ਨੀ, ਮੈਂ ਤੇਰੇ ਡੈਡੀ ਕੋਲ ਲੈ ਕੇ ਦਿੰਦੀ ਆ ਤੈਨੂੰ ਪੈਸੇ। ਪੰਜ ਸੌ ਇੱਕ ਲੈ ਜਾ ਤੇ ਨਾਲ ਟੁੱਟੇ ਪੈਸੇ ਲੈ ਜਾ, ਕਿਤੇ ਲੋੜ ਪੈ ਜਾਂਦੀ ਹੈ।
ਨਹੀਂ ਨਹੀਂ ਮੰਮੀ, ਮੈਨੂੰ ਦੋ ਸੌ ਕੁ ਰੁਪਈਆ ਲਿਆ ਦਿਓ, ਬੜੇ ਇੰਨੇ ਕੀ।
ਹਾਏ ਹਾਏ, ਜੇ ਕਿਤੇ ਸਹੇਲੀਆਂ ਬੈਠੀਆਂ ਮੁੰਡੇ ਕਿਸੇ ਚੀਜ਼ ਨੂੰ ਖਾਣ ਨੂੰ ਜੀ ਕਰੇ, ਕੀ ਕਰੇਂਗੀ?
ਮੰਮੀ, ਤੁਹਾਨੂੰ ਹੋ ਕੀ ਗਿਆ ਵਾ, ਤੁਸੀਂ ਤੇ ਬਦਲ ਹੀ ਗਏ ਹੋ।
ਬਦਲਣਾ ਪੈਂਦਾ ਜ਼ਮਾਨੇ ਦੇ ਨਾਲ, ਇਹ ਥੋੜਾ ਵੀ ਸਾਰੀ ਉਮਰ ਮੈਂ ਹੁਣ ਤੈਨੂੰ ਝਿੜਕਦੀ ਰਹਿਣਾ ਵਾ।
ਚਲੋ ਕੋਈ ਗੱਲ ਨਹੀਂ, ਲਿਆ ਦਿਓ ਫਿਰ, ਮੈਂ ਚਿਰ ਆਪਣੀਆਂ ਬੁੱਕਸ ਵਗੈਰਾ ਸੈੱਟ ਕਰ ਲਾਂ।
ਆ ਜਾ ਮਿੱਟੀ।
ਨਵਾ ਜਾ,
ਆ ਗਈ ਵੀਰ ਜੀ।
ਉਹ ਦਰਵਾਜ਼ਾ ਖੋਲ ਮਾੜਾ ਜਿਹਾ। ਚੱਲ ਬਹਿ।
ਲੱਗਦਾ ਬੱਤੀ ਆ ਗਈ ਹੈ, ਮੋਟਰ ਹੀ ਨਾ ਚਲਾਵਾਂ ਇੱਕ ਵਾਰੀ, ਮੁੜ ਕੇ ਪਾਣੀ ਦਾ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਮੁੱਕ ਜਾਂਦਾ। ਹਾਏ ਮੰਮੀ, ਮੰਮੀ ਕਿੱਥੇ ਹੋ ਤੁਸੀਂ? ਹਾਏ ਮਾਂ ਮੇਰੀਏ, ਬੜੀ ਪੀੜ ਹੋਣ ਡਈ ਮੰਮੀ, ਮੰਮੀ ਹਾਏ।
ਨੀ ਪਾਪਣੇ ਕੀ ਹੋ ਗਿਆ ਈ, ਕੀ ਹੋ ਗਿਆ ਈ?
ਹਾਏ ਮੰਮੀ, ਪਤਾ ਨਹੀਂ ਪੈਰ ਸਲਿੱਪ ਹੋ ਗਿਆ।
ਕਿੱਦਾਂ ਡਿੱਗ ਪਈ ਆ? ਉੱਠ। ਤੈਨੂੰ ਮੈਂ ਵੀਹ ਵਾਰੀ ਰੋਂਦੀ ਹੁੰਦੀ ਹਾਂ ਨੀ ਬਹਿ ਜਾ ਅਰਮਾਨ ਨਾਲ, ਮੈਂ ਆਪੇ ਕੰਮ ਕਰ ਲਾਂਗੀ।
ਹਾਏ ਮੰਮੀ, ਬੜੀ ਪੀੜ ਹੋਣ ਡਈ ਆ ਮੇਰੇ।
ਉੱਠ ਮੇਰੀ ਅੰਦਰ ਚੱਲ।
ਹਾਏ ਮੰਮੀ, ਨਹੀਂ ਉੱਠਿਆ ਜਾਣ ਡਿਆ ਮੇਰੇ ਕੋ।
ਨੀ ਤੈਨੂੰ ਮੈਂ ਧੀਏ ਆਨੀ ਹੁੰਦੀ ਹਾਂ, ਅਰਮਾਨ ਨਾਲ ਬਹਿ ਜਾ ਕਿਤੇ ਬੰਦਿਆਂ ਵਾਂਗੂ, ਤੂੰ ਮੰਨਦੀ ਨਹੀਂ ਮੇਰੀ, ਭੱਜੀ ਫਿਰਦੀ ਭੱਜੀ ਫਿਰਦੀ ਆ।
ਮੰਮੀ ਬੜੀ ਪੀੜ ਹੋਣ ਡਈ ਆ ਮੰਮੀ, ਮੇਰੇ ਬਹੁਤ ਪੀੜ ਹੋਣ ਡਈ ਆ,
ਆ ਦੱਸ ਮੈਂ ਹੁਣ ਕੀ ਕਰਾਂ? ਉੱਠ ਮੇਰੀ ਧੀ, ਚੱਲ ਆ ਤੈਨੂੰ ਅੰਦਰ।
ਮੇਰੇ ਕੋ ਨਹੀਂ ਉੱਠਿਆ ਜਾਣ ਡਿਆ ਮੰਮੀ।
ਸਨੀ ਵੇ ਮੁੰਡਿਆ, ਬਾਹਰ ਆ ਭੱਜ ਕੇ, ਤੇ ਬਾਹਰ ਨਿਕਲ ਜਾ ਨਖੱਤਿਆ, ਤੇਰਾ ਫੋਨ ਹੀ ਨੀ ਚੌਵੀ ਘੰਟੇ ਛੁੱਟਦਾ।
ਹਾਏ ਮੰਮੀ,
ਉੱਠ ਉੱਠ ਮੇਰੀ ਧੀ, ਨਾ ਏਦਾਂ ਕਰ।
ਹਾਏ ਹਾਏ ਮੰਮੀ,
ਨੀ ਭੈਣਾ, ਤੈਨੂੰ ਮੈਂ ਜਦੋਂ ਵੱਢਦੀ ਹਾਂ ਮੰਨਦੀ ਨਹੀਂ ਕਿਸੇ ਦੀ।
ਹਾਏ
ਆ ਗਾਂਹ ਛੇਤੀ ਛੇਤੀ
ਹੋ ਗਿਆ? ਬੜੀ ਰੌਲੀ ਪਾਈ ਆ।
ਹਾਏ ਮੰਮੀ,
ਆ ਜਾ, ਡਿੱਗ ਪਈ ਓ।
ਹਾਏ
ਕਿੱਦਾਂ ਡਿੱਗੀ ਆ?
ਪਤਾ ਨਹੀਂ ਇਹਦਾ ਨਹੀਂ ਹੈਗਾ ਮੈਨੂੰ ਪਤਾ ਲੱਗਦਾ।
ਉੱਠ।
ਉੱਠ।
ਆ ਤੂੰ ਕੀ ਕਰਦੀ ਇੱਥੇ?
ਮੈਂ ਬੜੀ ਪੀੜ ਹੋਣ ਡਈ ਮੰਮੀ।
ਇੱਥੇ ਸਹੀ ਹੈ ਨਾ, ਉਤਰੀ ਹੁਣ।
ਤੇ ਕਰਨ ਕੀ ਆਈ ਇੱਥੇ? ਹਾਂ ਮੰਮੀ।
ਵੀ ਨਹੀਂ ਟਿਕਦੀ, ਬਥੇਰਾ ਰੋਨੀ ਹਾਂ, ਨਹੀਂ ਮੰਨਦੀ ਮੇਰੀ, ਆਪਣੀਆਂ ਮਰਜ਼ੀਆਂ ਕਰਦੀ ਉਹ।
ਯਾਰ ਤੈਨੂੰ ਕਿੰਨੇ ਵਾਰੀ ਕਿਹਾ ਵਾ ਵੀ ਨਾ ਕਰਿਆ ਕਰ ਕੰਮ, ਤੂੰ ਆਵੇਂ ਤੁਰੀ ਫਿਰਦੀ ਐ, ਤੈਨੂੰ ਚੰਗਾ ਭਲਾ ਤੇ ਪਤਾ ਹੈਗਾ ਵਾ।
ਲੈ ਮੈਂ ਪਾਣੀ ਲਿਆਵਾਂ ਇਹਦੇ ਲਈ।
ਕੀ ਕਰਨ ਗਈ ਇੱਥੇ?
ਹਾਏ ਮੈਂ ਤੇ ਝਾੜੂ ਮਾਰਨ ਡਈ ਹਾਂ, ਮੈਂ ਚੱਲ ਬੱਤੀ ਆਈ ਹੈ ਤੇ ਮੋਟਰ ਚਲਾਉਣੀ ਆ।
ਤੇ ਯਾਰ ਤੈਨੂੰ ਕਿੰਨੇ ਵਾਰੀ ਕਿਹਾ ਵੀ ਝਾੜੂ, ਤੂੰ ਉਹ ਗੱਲ ਕਰਦੀ ਹੁੰਨੀ ਆ। ਆ ਪਾਣੀ ਪੀ।
ਆ ਲੈ ਪਾਣੀ ਪੀ ਮੇਰੀ ਧੀ,
ਮੰਮੀ ਮੈਂ ਪਾਣੀ ਨਹੀਂ ਪੀਣਾ, ਮੇਰੇ ਬੜੀ ਪੀੜ ਹੋਣ ਡਈ ਜੇ,
ਥੋੜਾ ਜਿਹਾ ਪੀ ਲੈ ਮੇਰੀ ਧੀ।
ਤੇ ਪੀ ਲੈ ਪਾਣੀ ਥੋੜਾ ਜਿਹਾ।
ਮੈਨੂੰ ਲੈ ਜਾਓ ਕਿਤੇ। ਮੇਰੇ ਕੋਲ ਨਹੀਂ ਪਾਣੀ ਪੀਤਾ ਜਾਣ ਡਿਆ ਮੰਮੀ, ਮੈਨੂੰ ਲੈ ਜਾਓ ਕਿਤੇ, ਮੇਰੇ ਬੜੀ ਪੀੜ ਹੋਣ ਡਈ ਜੇ
ਮੈਂ ਕੀ ਕਰਾਂ ਦੱਸ, ਇਹਨੇ ਤਾਂ ਦੁਖੀ ਕੀਤਾ ਮੈਨੂੰ ਵੀ।
ਮੰਮੀ।
ਮੰਮੀ ਚੱਲ ਚੱਲੀਏ।
ਗੱਲ ਸੁਣ ਮੇਰੀ, ਪਿਓ ਤੇਰਾ ਗਿਆ ਨਵ ਨੂੰ ਲੈਣ, ਤੂੰ ਇਹਨੂੰ ਲੈ ਕੇ ਚੱਲ, ਮੈਂ ਹੁਣੇ ਮੋਟਰਸਾਈਕਲ ਤੇ ਤੇਰੇ ਮਗਰੇ ਆ ਜਾਂਦੀ ਆ।
ਹਾਏ
ਚੱਲ, ਔਰ ਮੈਂ ਗੱਡੀ ਦੀ ਚਾਬੀ ਲਿਆਉਂਦੀ ਆਂ।
ਤੈਨੂੰ ਜੇ ਮੈਂ ਰੋਜ਼ ਰੌਲੀ ਪਾਉਂਦਾ ਰਿਹਾ ਵੀ ਆਪਣਾ ਧਿਆਨ ਰੱਖੀ, ਧਿਆਨ ਰੱਖੀ,
ਤੇ ਤੁਸੀਂ ਇੱਥੇ ਹੁਣ ਬੋਲੇ ਜਾਓਗੇ, ਮੈਨੂੰ ਲੈ ਜਾਓ ਕਿਤੇ ਕਿ ਜੋ ਮਰੂੰਗੀ ਫੇਰ ਕਰੋਗੇ।
ਤਾਂ ਬੋਲੀ ਜਾ ਫਿਰ, ਤੂੰ ਬੈਠਾ ਨਹੀਂ ਅੰਦਰ ਆਰਾਮ ਨਾਲ ਤੇਰੇ ਕੋਲ। ਕਰਦੀ ਕੀ ਆ? ਲੈ ਮੰਮੀ ਚਾਬੀ। ਚੱਲ ਉੱਠ।
ਹਾਏ।
ਸਿਆਪਾ ਪਾਵੇਂਗੀ ਕੋਈ ਕਿ ਹੋਰ ਕੀ ਆ?
ਮੇਰਾ ਪੁੱਤ ਨਾ ਚੰਗੇ ਥਾਂ ਤੇ ਲੈ ਕੇ ਜਾਵੀਂ ਹੈਂ।
ਕੋਈ ਨਹੀਂ।
ਵਿੱਚੇ ਹੀ ਆ ਚਾਬੀ। ਹਾਏ ਹਾਏ, ਪਤਾ ਨਹੀਂ ਮੇਰੀ ਧੀ ਨੂੰ ਕਿਹਦੀ ਨਜ਼ਰ ਲੱਗ ਗਈ ਆ, ਇਹਨੂੰ ਤਾਂ ਬਚਾਉਂਦੀ ਫਿਰਦੀ ਹਾਂ, ਹੁਣ ਮੈਨੂੰ ਡਰ ਲੱਗਣ ਡਿਆ ਵਾ, ਪਤਾ ਨਹੀਂ ਹੁਣ ਕੀ ਬਣੇਗਾ। ਅੱਛਾ ਰੱਬਾ, ਮੇਰੀ ਧੀ ਭਰੀ ਝੋਲੀ ਘਰ ਆਵੇ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਇੰਨੀਆਂ ਰੀਝਾਂ ਸੀ ਮੇਰੇ ਢਿੱਡ 'ਚ, ਮਾਲਕਾ ਤੇਰੇ ਘਰ ਕੋਈ ਘਾਟਾ ਨਹੀਂ ਪਰਮਾਤਮਾ। ਵੇ ਜਾ ਛੇਤੀ ਛੇਤੀ ਲੈ ਜਾ ਵੇ, ਲੇਟ ਨਾ ਹੋ।